ਲਓ ਜੀ ਮਿੱਤਰੋ, ਦੋ i20 ਦੇਣ ਜਾ ਰਹੇ ਆਪਾਂ ਤੁਹਾਨੂੰ ਸਟੀਲ ਡੀਜ਼ ਮੋਹਾਲੀ ਸੈਕਟਰ 78। ਆਹ ਵੀਰੇ ਮਾਡਲ?
19 ਜੀ।
ਓਰੀਜਨਲ ਕਿੰਨੀ ਕੁ ਹੈ?
21,000 ਵੀਰ, ਸਾਰੀ ਓਰੀਜਨਲ ਕਾਰ ਹੈ ਵੀਰ, ਇੱਕ ਵੀ ਪੀਸ ਪੇਂਟ ਨਹੀਂ, 21,000 ਵਿਦ ਕੰਪਨੀ ਰਿਕਾਰਡ ਹੈ ਵੀਰ।
ਠੀਕ ਹੈ ਵੀਰੇ। ਆ ਤੇ ਚੈੱਕ ਕਰ ਲਓ ਬਾਈ, ਸਿਰਫ 21,000 ਕਿਲੋਮੀਟਰ ਕਾਰ ਚੱਲੀ ਹੋਈ ਹੈਗੀ।
ਹਾਂਜੀ
ਕੰਡੀਸ਼ਨ ਚੈੱਕ ਕਰੋ ਬਾਈ, ਹਨਾ?
ਹਾਂਜੀ, ਕਾਰ ਹਾਂ ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ
ਕੰਡੀਸ਼ਨ ਦੱਸ ਦਿੰਦੇ ਕਾਰ ਦੀ ਵੀ ਸਹੀ ਚੱਲੀ ਹੈ ਕਿ ਨਾ, ਹਨਾ ਵੀ? ਦੇਖੋ ਬਾਈ, ਪੂਰੀ ਵਧੀਆ। ਇਹਦਾ ਐ ਲਾਇਆ ਬਟਨ ਉਂਗਲ ਨਾਲ ਤਾਂ ਨਹੀਂ ਚੱਕਿਆ ਹੁੰਦਾ ਕਦੇ।
ਹਾਂਜੀ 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 ਵੀਰ, 7.25 ਲੱਖ ਰੁਪਏ ਡਿਮਾਂਡ ਕਰ, 7,25,000 ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਕਰ ਲਾਂਗੇ ਵੀਰ।
ਠੀਕ ਹੈ ਬਾਈ। ਤੇ ਇਹਦਾ ਰੇਟ ਵੀਰੇ? ਡੀਜ਼ਲ ਚ।
ਹਾਂਜੀ ਹਾਂਜੀ, ਨਾਲ ਦੇ ਟਾਇਰ ਹੈ ਵੀਰ, ਸਭ ਕੁਝ ਐਨ, ਕੋਈ ਚੇਂਜ ਨਹੀਂ, ਕੋਈ ਪੇਂਟ ਨਹੀਂ ਜੀ।
ਠੀਕ ਹੈ ਵੀਰੇ, ਡੀਜ਼ਲ ਸਪੋਰਟਸ। ਠੀਕ ਹੈ ਵੀਰੇ।
ਹਾਂਜੀ, ਇਹ ਵੀਰ 2015 ਮਾਡਲ ਹੈ ਜੀ।
ਤੇ ਆਹ ਵੀਰੇ, ਇਹਦਾ ਰੇਟ?
ਇਹ 4.5 ਲੱਖ ਡਿਮਾਂਡ ਹੈ ਵੀਰ, 4,40,000 ਦੀ ਕਾਰ ਦੇ ਦਾਂਗੇ ਜੀ।
4,40,000 ਦੀ ਕਾਰ ਦੇਣੀ ਆ ਬਾਈ। ਠੀਕ ਹੈ, ਬੰਪਰ ਪੇਂਟ ਨੇ ਬਾਈ ਕਾਰ 'ਚ।
ਸਾਰੀ ਓਰੀਜਨਲ ਪੇਂਟ ਹੈ ਤੇ ਓਨਲੀ ਬੰਪਰ ਬੰਪਰ ਪੇਂਟ ਹੈ ਵੀਰ ਕਾਰ ਦਾ ਫਰੰਟ। ਹਾਂ ਹਾਂਜੀ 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 ਹਾਂਜੀ,
ਚੈੱਕ ਕਰ ਲਓ, ਅੰਦਰ ਦਿਖਾ ਦੇ ਗੁਰਪ੍ਰੀਤ। ਓਕੇ ਦੀ ਰਿਪੋਰਟ ਕਾਰ ਆ ਬਾਈ। ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਵਿਜ਼ਿਟ ਕਰ ਲਿਓ, ਬਹੁਤ ਸੋਹਣੀ ਕਾਰ ਆ ਬਾਈ। ਤੇ ਲੋਨ ਕਿੰਨਾ ਹੋ ਜੂ ਵੀਰੇ ਇਹਦੇ ਤੇ?
ਵੀਰ ਇਸ ਤੇ 4, 4.25 ਦਾ ਲੋਨ ਹੋ ਜਾਊਗਾ ਇਸ ਤੇ। 15 20,000 ਰੁਪਏ ਦੇ ਕੇ ਬੰਦਾ 30,000 ਦੀ ਕਾਰ ਲਿਆ ਸਕਦਾ ਵੀਰ।
ਠੀਕ ਹੈ, ਇਹ ਮਾਡਲ ਸੀ 2015। ਠੀਕ ਹੈ, ਓਕੇ, 15 ਤੇ 19।
15 ਜੀ, 15 ਤੇ 19 ਮਾਡਲ ਹੈ ਜੀ। ਇਹ ਪੀਬੀ ਨੰਬਰ ਹੈ ਜੀ, ਇਹ ਪੰਚਕੂਲਾ ਨੰਬਰ ਹੈ ਜੀ।
ਤੇ ਬਾਈ ਕਾਲ ਕਰ ਲਿਓ, ਨੰਬਰ ਸਕਰੀਨ ਤੇ ਨੇ। ਹੋਰ ਕਾਰਾਂ ਬਹੁਤ ਦਵਾਂਗੇ। ਗੁਰਪ੍ਰੀਤ ਦਿਖਾ ਦਿਓ ਉੱਪਰ, ਇੰਨੀਆਂ ਕਾਰਾਂ ਨੇ ਬਾਈ, ਹਨਾ? ਜਿਹੜੀ ਮਰਜ਼ੀ ਕਾਰ, ਅਗਰ ਤੁਹਾਨੂੰ ਕੋਈ ਰਿਕੁਆਇਰਮੈਂਟ ਆ ਤਾਂ ਇੱਕ ਵਾਰ ਕਾਲ ਕਰ ਲਓ ਬਾਈ। ਸਤਿ ਸ਼੍ਰੀ ਅਕਾਲ।